ਗੁਰੂ ਨਾਨਕ ਨਗਰ ਪਿੰਡ ਵਿੱਚ ਲਗਾਏ ਗਏ ਪੌਦੇ। ਮੁੱਖ ਮਹਿਮਾਨ ਦੇ ਤੌਰ ਤੇ ਪੁੱਜੇ GURUHARSAHAI ਦੇ DSP Atul Soni. GURUHARSAHAI LIVE team ਵੱਲੋਂ ਸ਼ੁਰੂ ਕੀਤੀ ਗਈ ਰੁੱਖ ਲਗਾਓ ਮੁਹਿੰਮ ਹੁਣ ਪਿੰਡਾਂ ਵਿੱਚ ਨਵਾਂ ਮੀਲ ਪੱਥਰ ਸਾਬਤ ਕਰ ਰਹੀ ਹੈ। ਪਿੰਡ ਦੀਆਂ ਪੰਚਾਇਤਾਂ ਅਤੇ ਨੌਜਵਾਨ ਅੱਗੇ ਵੱਧ ਕੇ ਦਰਖਤ ਲਗਾਉਣ ਵਾਲੇ ਪਾਸੇ ਆ ਗਏ ਹਨ। ਹਰ ਰੋਜ਼ ਦੀ ਤਰ੍ਹਾਂ ਅੱਜ ਵੀ GURUHARSAHAI ਦੇ DSP ਅਤੁਲ ਸੋਨੀ ਦੀ ਅਗਵਾਈ ਵਿੱਚ ਗੁਰੂ ਨਾਨਕ ਨਗਰ ਵਿਖੇ 300 ਪੌਦੇ ਲਗਾਏ ਗਏ। ਇਸ ਮੌਕੇ ਜਾਣਕਾਰੀ ਦਿੰਦਿਆਂ ਹੋਇਆਂ DSP ਅਤੁਲ ਸੋਨੀ ਨੇ ਕਿਹਾ ਕਿ ਹਰ ਮਨੁੱਖ ਲਾਵੇ ਇੱਕ ਰੁੱਖ, ਲਗਾਉਣ ਨਾਲ ਸਾਡਾ ਵਾਤਾਵਰਣ ਸ਼ੁੱਧ ਰਹਿੰਦਾ ਹੈ ਅਤੇ ਇਨਸਾਨ ਬਿਮਾਰੀਆਂ ਤੋਂ ਬਚਦਾ ਹੈ। ਅਤੁਲ ਸੋਨੀ ਨੇ ਕਿਹਾ ਕਿ ਪਿੰਡਾਂ ਦੀਆਂ ਪੰਚਾਇਤਾਂ ਅਤੇ ਯੂਥ ਕਲੱਬਾਂ ਇਹੋ ਜਿਹਾ ਉਪਰਾਲਾ ਕਰ ਰਹੀਆਂ ਹਨ ਜੋ ਸਲਾਹੁਣਯੋਗ ਹੈ। ਉਹਨਾਂ ਨੇ ਕਿਹਾ ਕਿ ਕਈ ਸਾਲਾਂ ਤੋਂ ਪਹਿਲਾਂ ਵੀ ਇਹਨਾਂ ਨੇ ਪੌਦੇ ਲਗਾਏ ਹਨ, ਜੋ ਹੁਣ ਦਰਖਤ ਬਣੇ ਸੜਕਾਂ ਦੇ ਦੋਨੋਂ ਪਾਸੇ ਦਿਖਾਈ ਦਿੰਦੇ ਹਨ। ਇਸ ਮੌਕੇ ਪਿੰਡ ਦੇ ਮੈਂਬਰ ਪੰਚਾਇਤ ਤੇ ਹੋਰ ਲੋਕਾਂ ਨੇ ਵੀ ਜਾਣਕਾਰੀ ਦਿੰਦਿਆਂ ਇਹ ਦੱਸਿਆ ਕਿ ਉਹ ਹਰ ਸਾਲ ਦਰਖਤ ਲਗਾਉਂਦੇ ਹਨ ਅਤੇ ਇਸ ਵਾਰ ਫਿਰ ਉਹਨਾਂ ਵੱਲੋਂ 300 ਪੌਦੇ ਗੁਰੂ ਨਾਨਕ ਨਗਰ ਵਿੱਚ ਲਗਾਏ ਗਏ ਹਨ। ਹੋਰ ਕੀ ਕੁਝ ਕਿਹਾ ਪਤਵੰਤਿਆਂ ਨੇ, ਆਹ ਪੂਰਾ ਵੀਡੀਓ ਤੁਸੀਂ ਧਿਆਨ ਨਾਲ ਸੁਣਿਓ।
ਸਰ, ਅਸੀਂ ਇਹ ਕਹਿਣਾ ਚਾਹੁੰਦੇ, ਸਭ ਤੋਂ ਪਹਿਲਾਂ ਤਾਂ DSP ਔਰ ਉਹਨਾਂ ਦੇ ਨਾਲ ਜਿੰਨਾ ਸਟਾਫ ਹੈ, ਜੀ ਆਇਆਂ ਨੂੰ welcome, ਜਿਹੜਾ ਇਹਨਾਂ ਉਪਰਾਲਾ ਕੀਤਾ ਹੈ ਕਿ ਪਿੰਡ ਪਿੰਡ, ਘਰ ਘਰ ਜਾ ਕੇ ਜਿਹੜੇ ਰੁੱਖਾਂ ਦੀ ਜਾਣਕਾਰੀ ਦੇ ਰਹੇ ਨੇ ਔਰ ਖੁਦ ਜਾ ਕੇ ਇੰਨੀ ਗਰਮੀ ਦੇ ਵਿੱਚ ਮਿਹਨਤ ਕਰ ਰਹੇ ਨੇ, ਲਵਾ ਰਹੇ ਨੇ, ਇਹਨਾਂ ਵਾਸਤੇ ਸਾਡੇ ਪਿੰਡ ਵਾਲਿਆਂ ਵੱਲੋਂ ਧੰਨਵਾਦ। ਤੇ ਉਸ ਤੋਂ ਬਾਅਦ ਅਸੀਂ ਕਈ ਸਾਲਾਂ ਤੋਂ, 5 ਸਾਲ ਹੋ ਗਏ ਨੇ ਸਾਡੀ ਪੰਚਾਇਤ ਅਲੱਗ ਹੋਈ ਨੂੰ, ਤੇ ਉਦੋਂ ਤੋਂ ਲੈ ਕੇ ਅੱਜ ਤੱਕ ਅਸੀਂ ਹਰ ਸਾਲ ਜਿਵੇਂ ਪੰਚਾਇਤ ਨੂੰ ਕੋਟਾ ਮਿਲਦਾ 300 ਜਾਂ 500, ਜੇ ਸਾਡੇ ਕੋਲ ਹੋਰ ਵੀ ਜਗ੍ਹਾ ਹੁੰਦੀ ਹੈ ਤਾਂ ਅਸੀਂ ਵੱਧ ਵੀ ਰੁੱਖ ਲੈ ਕੇ, ਤੇ ਆਹ ਤੁਸੀਂ ਦੇਖਿਆ ਹੀ ਹੋਣਾ ਸੜਕਾਂ ਤੇ, ਇਹ ਅਸੀਂ 5 ਸਾਲਾਂ ਦੇ ਵਿੱਚ ਵਿੱਚ ਇਹਨਾਂ ਨੂੰ ਕਾਮਯਾਬ ਕੀਤਾ ਹੈ ਤੇ ਹਰਿਆਲੀ ਕੀਤੀ ਹੈ। ਤੇ ਆਹ ਹੁਣ ਅਸੀਂ ਫਿਰ 300-400 ਲੈ ਕੇ ਆਏ ਹਾਂ ਤੇ ਇਹ ਵੀ ਅਸੀਂ ਲਗਾ ਰਹੇ ਹਾਂ, ਕੁਛ ਲੱਗ ਗਏ ਨੇ।
ਬੜਾ ਵਧੀਆ ਉਪਰਾਲਾ ਜਿਹੜਾ ਹੈਗਾ GURUHARSAHAI LIVE ਵੱਲੋਂ ਚੱਲ ਰਿਹਾ ਹੈਗਾ। ਸਾਰੇ ਪਿੰਡ ਦੀ ਪੰਚਾਇਤ, ਮੋਹਤਬਰ ਬੰਦੇ, ਬੀਬੀਆਂ ਵੀ ਦੇਖੋ ਨਾਲ ਨੇ, ਬੱਚੇ ਜਿਹੜੇ ਸੀਗੇ, ਸਾਰਿਆਂ ਨੂੰ ਇਕੱਠਾ ਕੀਤਾ ਹੈਗਾ ਵੀ ਅਸੀਂ ਜਿਵੇਂ ਡਰੱਗਸ ਦਾ ਅਸੀਂ ਕਰ ਰਹੇ ਹੈਗੇ ਹਾਂ ਵੀ ਰੋਕਥਾਮ ਦੇ ਬਾਰੇ, ਤੇ ਉਸੇ ਹਿਸਾਬ ਦੇ ਨਾਲ ਜਿਹੜੇ ਪੇੜ ਅਸੀਂ ਲਵਾ ਰਹੇ ਹੈਗੇ ਹਾਂ, ਸਾਰੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਸਾਰੀ ਪੰਚਾਇਤ, ਸਾਰੇ ਜਿਹੜੇ ਮੋਹਤਬਰ ਬੰਦੇ ਨਾਲ ਹੈਲਪ ਕਰ ਰਹੇ ਹੈਗੇ। ਤੇ ਬਹੁਤ ਵਧੀਆ ਉਪਰਾਲਾ ਹੈਗਾ ਸਾਰੇ ਪਿੰਡ ਵੱਲੋਂ ਜੇ ਤੇ ਨਾਲੇ ਆਪਣੇ ਗੁਰੂ ਸਾਹਿਬ ਜਿਹੜੀ ਲਾਈਵ ਹੈ ਉਹਨਾਂ ਵੱਲੋਂ ਜੀ।
ਸਰ, ਜਦੋਂ ਆਉਂਦੇ ਆ ਜੀ ਮੇਘਾ ਰਾਏ ਤੋਂ ਤੇ ਸੜਕ ਦੇ ਦੋਨੋਂ ਪਾਸੇ ਏਦਾਂ ਛੱਤਰੀ ਬਣੀ ਹੋਈ ਹੈ। ਇਹ ਸਾਰੇ ਪੌਦੇ ਇਹਨਾਂ ਲੋਕਾਂ ਨੇ ਪਹਿਲਾਂ ਲਾਏ, ਪਿਛਲੇ ਕਈ ਸਾਲਾਂ ਤੋਂ ਲਾ ਰਹੀ ਹੈ ਪਿੰਡ ਵਾਲੇ ਜੀ।
ਬਿਲਕੁਲ, ਦੇਖੋ ਕਿ ਜੇ ਆਪਾਂ ਪਿਛਲੇ 2-3 ਸਾਲਾਂ ਤੋਂ ਅਸੀਂ ਲਾਏ ਤੇ ਕਿੰਨੇ ਵੱਡੇ ਹੋ ਗਏ, ਤੇ ਜਿਸ ਨਿਕਲਦੇ ਆਪਾਂ ਦੋਨੋਂ ਪਾਸੇ ਐਂ ਛੱਤਰੀ ਜਿਹੀ ਬਣੀ, ਕਿੰਨਾ ਵਧੀਆ ਲੱਗਦਾ ਹੈਗਾ। ਸੋ ਆਉਣ ਵਾਲੇ ਟਾਈਮ 'ਚ ਹੁਣ ਅਸੀਂ ਇੱਥੇ ਅੰਬ ਲਾਇਆ ਕਿਤੇ ਸਾਨੂੰ ਲੱਗਦਾ ਵੀ ਹਾਂ ਵੀ ਥੋੜ੍ਹੇ ਟਾਈਮ 'ਚ ਇਹਨੂੰ ਵੀ ਫਲ ਲੱਗਣਗੇ ਤੇ ਇੱਥੇ ਦੇ ਜਿਹੜੇ ਬੱਚੇ ਹੋਣਗੇ ਵਧੀਆ ਇੰਜੋਏ ਕਰਨਗੇ ਇਸ ਚੀਜ਼ ਨੂੰ ਵੀ ਜੀ।
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਜਿਹੜੇ ਛੋਟੇ ਬਾਈ DSP ਅਤੁਲ ਸੋਨੀ ਜੀ, ਇਹ ਮੈਨੂੰ ਤਕਰੀਬਨ ਅਕਸਰ ਵੱਡਾ ਬਾਈ ਕਹਿੰਦੇ ਨੇ, ਮੈਂ ਇਹਨਾਂ ਤੋਂ ਬਹੁਤ ਖੁਸ਼ ਹਾਂ। ਜਿਹੜਾ ਇਹ ਉਤਸ਼ਾਹ ਕਰ ਰਹੇ ਨਾ, ਇਹਦੇ ਨਾਲ ਜਿਹੜਾ ਆਮ ਬੰਦਾ ਹੈ ਉਹਦੇ ਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਇਹਨਾਂ ਨੂੰ ਦੇਖ ਕੇ ਮੇਰੇ ਮਨ 'ਚ ਅੱਜ ਇਹ ਆ ਰਿਹਾ ਵੀ ਮੈਂ ਵੀ ਪਿੰਡ ਜਾ ਕੇ ਮੁਹਿੰਮ ਚਲਾਵਾਂ। ਇਹ ਸਾਡੇ ਇਕਾਈ ਦੇ ਪ੍ਰਧਾਨ ਨਾਲ ਖੜ੍ਹੇ ਨੇ, ਇਹ ਮੁਹਿੰਮ ਸ਼ੁਰੂ ਹੋ ਜਾਣੀ ਚਾਹੀਦੀ ਹੈ। ਵੇਖੋ ਜੀ, ਜਿਹੜਾ ਇੰਨਾ ਕੁ ਟੈਂਪਰੇਚਰ ਵੱਧ ਰਿਹਾ, ਟੈਂਪਰੇਚਰ ਵਧਣ ਦਾ ਕਾਰਨ ਹੈ ਵੀ ਸਾਡੇ ਜਿਹੜੇ ਰੁੱਖਾਂ ਦੀ ਕਟਾਈ ਤਾਂ ਹੋ ਰਹੀ ਹੈ, ਰੁੱਖ ਨਵੇਂ ਲੱਗ ਨਹੀਂ ਰਹੇ, ਤੇ ਸਾਨੂੰ ਕਿਸੇ ਨਾ ਕਿਸੇ ਨੂੰ ਤਾਂ ਉਪਰਾਲਾ ਕਰਨਾ ਪਏਗਾ। ਉਹਦੇ ਵਾਸਤੇ ਇਹ ਜਿਸ ਤਰ੍ਹਾਂ ਦੇ ਇਹ ਸੱਜਣ ਅੱਗੇ ਆ ਰਹੇ ਨੇ ਤੇ ਉਸ ਤਰ੍ਹਾਂ ਦੇ ਕੋਈ ਉਤਸ਼ਾਹ ਕਰਨ ਵਾਲੇ ਜਦੋਂ ਅੱਗੇ ਆਉਣਗੇ ਤੇ ਵੇਖੋ ਜੀ, ਵੇਖ ਵੇਖ ਕੇ, ਜਿਵੇਂ ਕਹਿੰਦੇ ਖਰਬੂਜੇ ਨੂੰ ਖਰਬੂਜਾ ਵੇਖ ਕੇ ਰੰਗ ਬਦਲਦਾ ਹੈ, ਇਹ ਵੇਖ ਕੇ ਮੁਹਿੰਮ ਜਿਹੜੀ ਇਹ ਜ਼ੋਰ ਫੜੇਗੀ। ਮੈਂ ਅੱਜ ਇੱਥੇ ਆਣ ਕੇ ਵੇਖਿਆ ਤੇ ਮੈਨੂੰ ਵੀ ਹੁਣ ਮਨ 'ਚ ਆਈ ਵੀ ਜਾ ਕੇ ਅਸੀਂ ਵੀ ਆਪਣੇ ਪਿੰਡ 'ਚ ਮੁਹਿੰਮ ਚਲਾਈਏ। ਤੇ ਦੂਜੀ ਗੱਲ, ਜਿਹੜਾ ਇਹ ਕੰਮ ਕਰ ਰਹੇ ਨੇ ਬਹੁਤ ਵਧੀਆ ਕਰ ਰਹੇ ਨੇ। ਨਾਲ ਇਹਨਾਂ ਨੇ ਜਿਹੜੀ ਇੱਕ ਮੁਹਿੰਮ ਛੇੜੀ ਨਸ਼ੇ ਦੇ ਖਿਲਾਫ, ਉਹ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਔਰ ਇਹਦੇ ਵਿੱਚ ਅਸੀਂ ਇਹਨਾਂ ਦਾ ਸਾਥ ਵੀ ਦਿਆਂਗੇ। ਸਾਡੇ ਜਥੇਬੰਦੀ ਨੇ ਅੱਗੇ ਕੁਛ ਪੁਲਿਸ ਦਾ ਸਾਥ ਦਿੱਤਾ ਸੀ ਤੇ ਉਹ ਥੋੜ੍ਹਾ ਜਿਹਾ ਸਾਡੀ ਜਥੇਬੰਦੀ ਪਿੱਛੇ ਹਟ ਗਈ, ਕਿਉਂਕਿ ਉਹਨਾਂ ਬੰਦਿਆਂ 'ਤੇ ਕੋਈ ਕਾਰਵਾਈ ਨਹੀਂ ਹੋਈ ਸੀ। ਹੁਣ ਸਾਨੂੰ ਲੱਗਦਾ ਵੀ ਕੁਛ ਨਾ ਕੁਛ ਹੋਏਗਾ। ਅਸੀਂ ਇਹਨਾਂ ਦਾ ਨਸ਼ੇ ਦੇ ਵਿੱਚ ਵੀ ਸਾਥ ਦਿਆਂਗੇ ਵੀ ਜਿਹੜੇ ਨਸ਼ੇ ਦੇ ਖਿਲਾਫ ਇਹਨਾਂ ਨੇ ਮੁਹਿੰਮ ਛੇੜੀ ਹੈ ਉਹਦੇ ਵਿੱਚ ਵੀ, ਤੇ ਜਿਹੜਾ ਇਹ ਰੁੱਖ ਨਵੇਂ ਲਗਾ ਰਹੇ ਨੇ ਇਹਨਾਂ ਦੇ ਵਿੱਚ ਵੀ ਸਾਡੀ ਜਥੇਬੰਦੀ BKU Dakaunda, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ ਜੀ।